ਪਰਮਾਤਮਾ ਦੇ ਗੁਣਾਂ ਨਾਲ ਪਿਆਰ ਕਰਨਾ ਹੈ। ਹੁਣ ਦੇਖੋ, ਪਰ ਰੱਬ ਵਰਗਾ ਸੁਭਾਅ ਇੱਕਮਿਕ ਹੋ ਗਿਆ, ਮਤਲਬ ਬਿਲਕੁਲ ਹੀ ਵਿੱਚ ਹੀ ਮਿਲ ਗਿਆ, ਪਰਮਾਤਮਾ ਵਰਗਾ ਹੋ ਗਿਆ ਇਹ ਬੰਦਾ। ਪਰਮਾਤਮਾ ਵਰਗਾ ਕੋਈ ਇਹ ਨਹੀਂ ਵੀ ਰੱਬ ਬੰਦਾ ਹੈ, ਐ ਨਹੀਂ, ਰੱਬ ਵਰਗਾ ਸੁਭਾਅ ਬਣ ਜਾਂਦਾ। ਹੁਣ ਰੱਬ ਕਹੇ ਜਿਹਾ, ਹੁਣ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛਾਂਗੇ ਵੀ ਮਹਾਰਾਜ ਤੁਸੀਂ ਰੱਬ ਕਹਿੰਦੇ ਕਿੰਨੇ ਹੋ, ਕਿਹਨੂੰ ਕਹਿੰਦੇ ਹੋ? ਕਹਿੰਦੇ ਸਰਬ ਵਿਆਪਕ ਹੈ। ਕਹਿੰਦੇ ਫਿਰ ਪ੍ਰਗਟ ਕਿਵੇਂ ਹੁੰਦਾ ਹੈ? ਕਹਿੰਦੇ ਗੁਣ, ਜਿਹਦੇ ਚ ਉਹਦੇ ਗੁਣ ਆ ਜਾਣ ਸਮਝ ਲਓ ਰੱਬ ਪ੍ਰਗਟ ਹੋ ਗਿਆ। ਕਹਿੰਦੇ ਉਹਦੇ ਉਹਦੇ ਗੁਣ ਕਿਹੜੇ ਕਿਹੜੇ ਐ? ਫਿਰ ਗੁਰੂ ਜੀ ਕਹਿੰਦੇ ਐ ਇੱਕ ਓੰਕਾਰ, ਦੂਜਾ ਸਤਨਾਮ, ਤੀਜਾ ਗੁਣ ਬੋਲੋ ਪਿਆਰਿਓ, ਤੀਜਾ ਕਰਤਾ ਪੁਰਖ, ਚੌਥਾ ਗੁਣ ਨਿਰਭਉ, ਪੰਜਵਾਂ ਗੁਣ ਨਿਰਵੈਰ, ਛੇਵਾਂ ਗੁਣ ਅਕਾਲ ਮੂਰਤ, ਸਤਵਾਂ ਗੁਣ ਨਹੀਂ ਅਜੂਨੀ ਸਤਵਾਂ, ਅੱਠਵਾਂ ਸੈਭੰ। ਅੱਠ ਗੁਣ, ਅੱਠ ਗੁਣ। ਤੇ ਕਹਿੰਦੇ ਜੀ ਇਹ ਗੁਣ ਨੇ ਰੱਬ ਦੇ, ਬੰਦੇ ਚੋਂ ਦਿਸਣ ਲੱਗ ਪੈਣਗੇ। ਕਿਵੇਂ ਦਿਸਣਗੇ? ਕਹਿੰਦੇ ਗੁਰ ਪ੍ਰਸਾਦ, ਅਕਲ ਲੈ ਕੇ, ਸਿੱਖ ਕੇ, ਗਿਆਨ ਲੈ ਕੇ। ਗੁਰੂ ਮਤਲਬ ਗਿਆਨ, ਗੁਰ ਪ੍ਰਸਾਦ ਕਿਰਪਾ। ਜਦੋਂ ਗਿਆਨ ਲੈਣਾ ਹੈ ਇਹ ਤੇਰੇ ਚ ਆ ਜਾਣਗੇ, ਪ੍ਰਗਟ ਹੋਣਗੇ, ਹੈ ਤੇਰੇ ਵਿੱਚ ਨੇ। ਹੁਣ ਰੱਬ ਦੇ ਗੁਣ ਵੇਖੀਏ ਭਲਾ ਕਿਸੇ ਬੰਦੇ 'ਚ ਕਿਵੇਂ ਦਿਸਦੇ ਐ। ਲਓ, ਜਿਹੜਾ ਬੰਦਾ ਵੱਡਾ ਛੋਟਾ ਊਚ ਨੀਚ ਜਾਤ ਪਾਤ ਕੋਈ ਨਹੀਂ ਵੇਖਦਾ, ਸਾਰਿਆਂ 'ਚ ਇੱਕ ਵਸੇ ਰੱਬ ਨੂੰ ਵੇਖਦਾ ਹੈ, ਇੱਕ ਸਾਰ ਸਮਝਦਾ ਹੈ, ਇਹ ਇੱਕ ਓੰਕਾਰ, ਇਹ ਗੁਣ ਹੈ। ਹੈ ਸਾਡੇ 'ਚ ਕਿਸੇ 'ਚ ਕੋਈ ਵੱਡਾ ਛੋਟਾ ਨਹੀਂ ਯਾਰ, ਸਾਰੇ ਇੱਕੇ ਇੱਕੋ ਜਿਹੇ ਹੀ ਆ, ਸਾਰਿਆਂ 'ਚ ਖੂਨ ਹੈ, ਪੰਜਾਂ ਤੱਤਾਂ ਦਾ ਸਰੀਰ ਸਾਰਿਆਂ ਦਾ ਹੀ ਬਣਿਆ ਹੈ। ਐਵੇਂ ਚੱਕੀ ਫਿਰਦੇ ਆ, ਫੱਟੀਆਂ ਲਾਈ ਫਿਰਦੇ ਆ ਵੀ ਅਸੀਂ ਫਲਾਣੀ ਜਾਤ ਦੇ ਆ, ਫਲਾਣੀ ਗੋਤ ਦੇ ਆ, ਐਵੇਂ ਕਿਉਂ ਚੱਕੀ ਫਿਰਦੇ ਆ? ਇਹ ਕਿਤੇ ਦਿਮਾਗ 'ਚ ਆ ਜੇ ਗੱਲ ਆ, ਇੱਕ ਓੰਕਾਰ ਦਾ ਗੁਣ ਕਿਸੇ 'ਚ ਝਲਕਦਾ ਹੈ, ਸਮਝ ਲਓ ਸਾਨੂੰ ਉਸ ਬੰਦੇ ਵਿੱਚ ਰੱਬ ਦਿਸਦਾ ਵੀ ਰੱਬ ਵੀ ਫਰਕ ਨਹੀਂ ਰੱਖਦਾ, ਇਹ ਬੰਦਾ ਵੀ ਕੋਈ ਫਰਕ ਨਹੀਂ ਰੱਖਦਾ। ਇਹ ਹੈ ਰੱਬ ਦਾ ਗੁਣ। ਬੰਦੇ ਦੇ ਗੁਣ ਨੇ ਅਸਲ ਵਿੱਚ ਇਹ ਪਰਮਾਤਮਾ ਦਾ ਗੁਣ, ਰੱਬ ਦਾ ਗੁਣ। ਕਿਉਂਕਿ ਦੱਸੋ ਪਿਆਰਿਓ, ਰੱਬ ਕਿੱਥੇ ਰਹਿੰਦਾ? ਕਿਸੇ ਖਾਸ ਜਗ੍ਹਾ ਤੇ ਰਹਿੰਦਾ ਕਿ ਸਾਰਿਆਂ 'ਚ ਰਹਿੰਦਾ? ਸਾਡੇ ਵਿੱਚ ਰਹਿੰਦਾ ਕਿ ਨਹੀਂ ਰਹਿੰਦਾ? ਬੋਲੋ ਪਿਆਰਿਓ, ਸਾਡੇ 'ਚ ਹੈ ਕਿ ਨਹੀਂ ਰੱਬ? ਹੈ। ਫਿਰ ਇਹ ਗੁਣ ਕਿਹਦੇ ਹੋਏ? ਸਾਡੇ ਹੋਏ। ਗੱਲ ਕਿਹਦੀ ਚੱਲਦੀ ਹੈ? ਸਾਡੀ। ਪ੍ਰਗਟ ਕਿਹਨੂੰ ਕਰਨਾ ਹੈ? ਆਪਣੇ ਆਪ ਨੂੰ, ਜਿਹੜਾ ਲੁਕਿਆ ਬੈਠਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਗੱਲ ਕਾਹਦੀ ਕਰਦੇ ਆ? ਮੂਲ ਮੰਤਰ ਦੀ। ਮੂਲ ਤੇਰੀ ਜੜ, ਤੇਰਾ ਆਪਾ, ਤੇਰਾ ਅਸਲਾ, ਤੇਰੀ ਆਪਣੀ ਹੋਂਦ ਜਿਹੜੀ ਲੁਕ ਗਈ।
ਇਹਨੂੰ ਕਹਿੰਦੇ ਆਪਾ ਪ੍ਰਗਟ ਕਰ। ਤੇਰੀ ਗੱਲ ਕਰਦੇ ਆ, ਰੱਬ ਤੇਰੇ ਵਿੱਚ ਹੈ, ਹੋਰ ਕੋਈ ਕਿਸੇ ਖਾਸ ਜਗ੍ਹਾ ਤੇ ਥੋੜਾ ਬੈਠਾ ਹੈ। ਆਪਣੇ ਚੋਂ ਇਹ ਗੁਣ ਪ੍ਰਗਟ ਕਰ, ਫਰਕ ਨਾ ਸਮਝਿਆ ਕਰ, ਤੇਰ ਮੇਰ ਦੂਰ ਕਰ ਦੇ। ਇੱਕ ਓੰਕਾਰ ਦਾ ਗੁਣ ਆਪਣੀ ਜ਼ਿੰਦਗੀ ਵਿੱਚ ਲੈ ਕੇ ਆ। ਸਾਡੇ ਕਿੱਥੇ ਹੈ ਜੀ ਇਹ ਗੁਣ? ਆ ਬਾਟਾ ਇੱਕ ਜ਼ਰੂਰ ਹੈ, ਬਾਟੀਆਂ ਤੇ ਅਲੱਗ-ਅਲੱਗ ਹੀ ਨੇ ਨਾ ਘਰਾਂ 'ਚ, ਸੀਰੀ ਦੇ ਭਾਂਡੇ ਤੇ ਅੱਡ ਹੀ ਨੇ, ਬਾਟੀਆਂ ਇੱਕ ਕਿੱਥੇ ਹੋ ਗਈਆਂ? ਬਾਟੇ ਭਾਵੇਂ ਛਕੀ ਫਿਰਦੇ ਆ ਵੀ ਬਾਟੇ ਵਾਲਾ ਅੰਮ੍ਰਿਤ ਛਕ ਲਿਆ ਜੀ, ਤਰ ਗਿਆ ਜੀ ਮੈਂ ਲੈ। ਇੱਕ ਪਿੰਡ ਦਾ ਨਾਂ ਲਓਗੇ ਜਿੱਥੇ ਜਾਤ ਪਾਤ ਨਾ ਹੋਵੇ? ਦੱਸੋ, ਕਿਸੇ ਇੱਕ ਪਿੰਡ ਦਾ ਨਾਂ ਲਓ। ਤਾਂ ਹੀ ਤੇ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਪੜ੍ਹਿਆ, ਲਾਗੂ ਕਿੱਥੇ ਕੀਤਾ ਹੈ? ਇਹੋ ਜਿਹਾ ਪਿੰਡ ਕੋਈ ਨਹੀਂ ਹੋਣਾ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਾ ਹੋਵੇ। ਇਹੋ ਜਿਹਾ ਪਿੰਡ ਪੰਜਾਬ 'ਚ ਕੋਈ ਨਹੀਂ ਹੋਣਾ ਜਿੱਥੇ ਗੁਰੂ ਗ੍ਰੰਥ ਸਾਹਿਬ ਨਾ ਹੋਣ। ਪਰ ਇਹੋ ਜਿਹੇ ਪਿੰਡ ਦਾ ਨਾਂ ਲਓ ਜਿੱਥੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਲਾਗੂ ਹੋਵੇ। ਇਹ ਦੱਸੋ, ਇੱਕ ਪਿੰਡ ਦਾ ਨਾਂ ਲਓ, ਕਿੱਥੇ ਹੈ? ਹੈ ਨਹੀਂ। ਅਸੀਂ ਪੜ੍ਹਿਆ ਹੀ ਹੈ, ਲਾਗੂ ਕਿੱਥੇ ਕੀਤਾ? ਨਾ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਜੇ ਤੁਹਾਨੂੰ ਮੈਂ ਅਮਰੀਕਾ ਕੈਨੇਡਾ ਕਦੇ ਜਾਓਗੇ, ਆ ਜਿਹੜੇ ਸੁਣਦੇ ਹੋਣਗੇ, ਉੱਥੇ ਵੇਖਿਓ ਵੀ ਜਾਤ ਪਾਤ ਹੈ ਕਿਸੇ ਪਿੰਡ 'ਚ? ਚਾਹੇ ਲੋਕ ਸ਼ਹਿਰ 'ਚ ਰਹਿਣ ਚਾਹੇ ਪਿੰਡ 'ਚ ਰਹਿਣ, ਗਵਾਂਢ 'ਚ ਕੌਣ ਰਹਿੰਦਾ ਕੋਈ ਪਤਾ ਹੀ ਨਹੀਂ। ਇਹ ਥੋੜਾ ਵੀ ਵਿਹੜਾ ਅੱਡ ਹੋਊ, ਪਿੰਡ ਦੂਜੇ ਅੱਡ ਹੋਣਗੇ, ਹੈ ਹੀ ਨਹੀਂ, ਸਾਰੇ ਹੀ ਇੱਕ ਨੇ। ਸਾਡੇ ਤੇ ਗੁਰਦੁਆਰੇ ਵੀ ਅੱਡ ਅੱਡ ਆਪੋ ਆਪਣੇ, ਮੜੀਆਂ ਵੀ ਅੱਡ ਅੱਡ ਬਣਾਈ ਫਿਰਦੇ ਵੀ ਮੜੀ ਵੀ ਅਲੱਗ ਹੀ ਰੱਖੋ ਵੀ ਅਸੀਂ ਨਹੀਂ ਫੂਕਣਾ ਇਹਦੇ 'ਚ, ਲੈ ਸਾਨੂੰ ਇਹਨਾਂ ਦੇ ਵਿੱਚ ਫੂਕੋਗੇ, ਮਰਨ ਤੋਂ ਬਾਅਦ ਵੀ ਕਹਿੰਦੇ ਅਸੀਂ ਤੇ ਐਂ ਚੱਲਾਂਗੇ। ਵੇਖੋ ਤੇ ਸਹੀ, ਪਾ ਲੀਆਂ ਨਾ ਵੰਡੀਆਂ, ਲਾਗੂ ਕਿੱਥੇ ਹੋਇਆ? ਇਹ ਗੱਲਾਂ ਲਾਗੂ ਕਿੱਥੇ ਹੋਈਆਂ? ਤੇਰ ਮੇਰ ਖਤਮ ਕਿੱਥੇ ਹੋਈ ਹੈ? ਤੇ ਜਿਹਦੇ 'ਚ ਹੈ ਨਹੀਂ, ਕਹਿੰਦੇ ਇਹਦੇ 'ਚੋਂ ਤੇ ਰੱਬ ਦਿਸਦਾ ਹੈ। ਗੁਰੂ ਨਾਨਕ ਦੇ ਵਿੱਚੋਂ ਤਾਂ ਰੱਬ ਦਿਸਦਾ ਹੈ। ਪਿੱਟ ਸਿਆਪਾ ਪਾ ਲੈਂਦੇ ਨੇ ਨਾ ਕਈ ਬੰਦੇ। ਪਰਸੋਂ ਚੌਥੇ ਮੈਂ ਇੱਕ ਸ਼ਨੀਵਾਰ ਦੇ ਦੀਵਾਨ ਵਿੱਚ ਬੋਲਿਆ ਸੀ ਵੀ ਗੁਰੂ ਸਾਹਿਬ ਸਾਡੇ ਆਮ ਸੀ ਕਿ ਖਾਸ ਸੀ? ਤੇ ਕਈਆਂ ਨੇ ਰੌਲਾ ਨਹੀਂ ਪਾਇਆ ਵੀ ਗੁਰੂ ਨਾਨਕ ਦੇ ਰੱਬ ਸੀ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਇਹ ਇਦਾਂ ਕਹੀ ਜਾਂਦੇ ਆ ਵੀ ਇਹ, ਮੈਂ ਕਿਹਾ ਕਿਤੇ ਨਹੀਂ ਕਿਹਾ, ਦੋਨੇ ਗੱਲਾਂ ਕਹੀਆਂ, ਦੋਨੇ ਗੱਲਾਂ ਕਹੀਆਂ ਸੀ ਭਾਈ, ਧਿਆਨ ਨਾਲ ਸੁਣਿਆ ਸੀ ਨਾ ਉਦੋਂ ਦੀਵਾਨ 'ਚ ਸੁਣਿਆ ਸੀ, ਚਲੋ ਮੈਂ ਫੇਰ ਦੱਸ ਦਿੰਦਾ। ਮੈਨੂੰ ਇੱਕ ਗੱਲ ਦੱਸੋ ਪਿਆਰਿਓ ਸਿੰਘੋ, ਸਾਰੇ ਦੱਸੋ ਵੀ ਆ ਜਿਹੜੇ ਮਗਰ ਮੇਰੇ ਮਾਈਕ 'ਚ, ਮੈਂ ਇਦਾਂ ਹੀ ਪੁੱਛਿਆ ਸੀ ਉਹਦੇ ਵੀ, ਵੀ ਮੇਰੇ ਮਾਈਕ ਮੇਰੇ ਨਾਲ ਬੰਦਾ ਮਾਈਕ ਵਿੱਚ ਬੋਲਦਾ ਹੈ, ਇਹ ਆਮ ਹੈ ਕਿ ਖਾਸ ਹੈ? ਬੋਲੋ, ਖਾਸ ਹੈ ਕਿ ਆਮ ਹੈ?
ਆਮ ਹੈ, ਆਮ ਹੈ ਕਹਿੰਦਾ, ਆਮ ਕਹੋਗੇ। ਜੇ ਤੁਸੀਂ ਕਹੋਗੇ ਵੀ ਆਮ ਹੈ, ਆਮ ਹੀ ਬੰਦਾ ਹੈ, ਫਿਰ ਮੈਂ ਕਹੂੰ ਵੀ ਇਹਦੇ ਵਾਂਗੂ ਸਾਰੇ ਬੋਲ ਲੈਣਗੇ। ਤੁਸੀਂ ਕਹੋਗੇ ਨਾ, ਇਹ ਤੇ ਨਹੀਂ ਬੋਲ ਸਕਦਾ ਕੋਈ, ਵੀ ਇਹ ਤੇ ਖਾਸ ਹੈ। ਪਰ ਜੇ ਤੁਹਾਨੂੰ ਮੈਂ ਕਹਾਂ ਵੀ, ਜੇ ਤੁਸੀਂ ਕਹਿ ਵੀ ਖਾਸ ਬੰਦਾ ਹੈ, ਫਿਰ ਮੈਂ ਤੁਹਾਨੂੰ ਪੁੱਛੂ ਵੀ ਇਹ ਮਾਂ ਦੇ ਢਿੱਡ ਚੋਂ ਨਹੀਂ ਜੰਮਿਆ, ਇਹਦੇ ਖੂਨ ਨਹੀਂ ਨਿਕਲਦਾ, ਇਹ ਰੋਟੀ ਨਹੀਂ ਖਾਂਦਾ, ਉਦਾਂ ਕੀ ਹੈ? ਇਹ ਆਮ ਹੈ, ਪਰ ਆਪਣੇ ਗੁਣ ਕਰਕੇ ਖਾਸ ਹੈ। ਹੁਣ ਪਿੰਡ ਦੇ ਵਿੱਚ ਡਾਕਟਰ ਹੈ, ਆਮ ਹੈ ਕਿ ਖਾਸ ਹੈ ਦੱਸੋ? ਆਪਣੇ ਗੁਣ ਕਰਕੇ ਖਾਸ ਹੈ, ਪੜ੍ਹਾਈ ਕਰਕੇ ਖਾਸ ਹੈ, ਪਰ ਉਦਾਂ ਕੀ ਹੈ? ਆਮ ਹੈ, ਆਮ ਬੰਦਾ ਹੀ ਹੈ। ਸਾਡੇ ਗੁਰੂ ਸਾਹਿਬ ਖੁਦ ਮੁਖਤਿਆਰੀ ਹੈ ਉਹਨਾਂ ਵਿੱਚ, ਪਾਤਸ਼ਾਹ ਨੇ, ਪਾਤਸ਼ਾਹਾਂ ਵਾਂਗੂ ਰਹੇ ਹੈ। ਉਹਨਾਂ 'ਚ ਜਜ਼ਬਾ ਹੈ, ਜੁਰਤ ਹੈ, ਆਗੂ ਨੇ, ਹਿੰਮਤ ਹੈ। ਉਹਨਾਂ ਵੇਲਿਆਂ ਦੀਆਂ ਸਰਕਾਰਾਂ ਨਾਲ ਟੱਕਰ ਲੈਣ ਦੀ ਜੁਰਤ ਰੱਖਦੇ ਹੈ। ਇਹ ਉਹਨਾਂ ਦੇ ਗੁਣ ਨੇ, ਇਹਨਾਂ ਗੁਣਾਂ ਕਰਕੇ ਉਹ ਕੀ ਨੇ? ਖਾਸ ਨੇ। ਪਰ ਉਦਾਂ ਜੇ ਸਰੀਰ ਵੇਖੋਗੇ, ਢਿੱਡ ਚੋਂ ਜੰਮੇ ਐ, ਬੱਚੇ ਐ, ਵੱਡੇ ਹੋਏ ਐ, ਸਰੀਰ ਇੱਕ ਦਿਨ ਛੱਡਿਆ ਵੀ ਹੈ, ਗਏ ਵੀ ਐ। ਤਵੀ ਤੇ ਬਹਿ ਕੇ ਸਰੀਰ ਸੜਿਆ ਕਿ ਨਹੀਂ ਸੜਿਆ ਦੱਸੋ? ਸੜਿਆ। ਗੁਰੂ ਗੋਬਿੰਦ ਸਿੰਘ ਨੇ ਜਿੱਦੇ ਛੁਰਾ ਮਾਰਿਆ ਉਹਨਾਂ ਦੇ ਪੇਟ ਵਿੱਚ, ਇਤਿਹਾਸ ਦੱਸਦਾ ਹੈ ਵੀ ਪੇਟ ਵਿੱਚ ਜਦੋਂ ਖੱਬੇ ਪਾਸੇ ਛੁਰਾ ਮਾਰਿਆ ਉਹਨਾਂ ਦੇ ਪੇਟ ਵਿੱਚ, ਤੇ ਆਂਦਰਾਂ ਚੀਰੀਆਂ ਗਈਆਂ, ਅੰਤੜੀਆਂ ਚੀਰੀਆਂ ਗਈਆਂ, ਸਰੀਰ ਏਦਾਂ ਹੀ ਖੂਨ ਨਿਕਲਦਾ ਹੈ, ਚਰਨਾਂ 'ਚ ਕੰਡੇ ਵੱਜੇ ਐ। ਇਦਾਂ ਉਹ ਆਮ ਹੈ, ਸਰੀਰ ਆਮ ਹੈ, ਬੰਦੇ ਵਰਗਾ ਹੈ, ਪਰ ਉਦਾਂ ਉਹਨਾਂ ਦੀ ਕੁਆਲਿਟੀ ਕਰਕੇ, ਉਹ ਖੁਦ ਮੁਖਤਿਆਰੀ ਕਰਕੇ, ਉਹਨਾਂ ਦੀ ਹਿੰਮਤ ਕਰਕੇ, ਉਹਨਾਂ ਦੇ ਪੈਸ਼ਨ ਕਰਕੇ, ਉਹਨਾਂ ਦੇ ਜਜ਼ਬੇ ਕਰਕੇ ਉਹ ਖਾਸ।
ਸਤਿ ਸ੍ਰੀ ਅਕਾਲ।
ਇਹੀ ਸਟੇਟਮੈਂਟ ਦਿੱਤੀ ਸੀ ਨਾ ਮੈਂ ਪਰਸੋਂ ਚੌਥੇ ਦੀਵਾਨ ਵਿੱਚ, ਐਦਾਂ ਹੀ ਦੱਸਿਆ ਸੀ। ਸਾਡੇ ਬੰਦੇ ਪਿੱਟ ਸਿਆਪਾ ਲੈ ਜੀਏ ਤੇ ਗੁਰੂ ਨੂੰ ਕਹੀ ਜਾਂਦੇ ਨੇ ਆਮ ਬੰਦਾ, ਆਮ ਬੰਦਾ ਥੋੜਾ, ਉਹ ਤੇ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਪਰ ਇਦਾਂ ਨਹੀਂ ਕਹਿਣਾ ਪਿਆਰਿਓ, ਨਰਾਇਣ ਦਾ ਮਤਲਬ ਉਹ ਗੁਣ, ਰੱਬ ਦੇ ਗੁਣ ਤੁਹਾਨੂੰ ਜਿਹਦੇ 'ਚ ਦਿਸਦੇ ਆ, ਰੱਬ ਦਿਸਦਾ ਹੈ। ਜਿਹਦੇ ਵਿੱਚ ਇੱਕ ਓੰਕਾਰ ਦਾ ਪਹਿਲਾ ਗੁਣ ਆਪਾਂ ਜੇ ਗੱਲ ਕਰਦੇ ਹਾਂ, ਦਿਸਦਾ ਜਿਹਦੇ 'ਚ, ਇਹ ਕਿਹਦਾ ਗੁਣ ਹੈ? ਰੱਬ ਦਾ। ਅੱਜ ਕਿਹਦੇ 'ਚ ਦਿਸਦਾ? ਜਿਹੜਾ ਤੇਰ ਮੇਰ ਨਾ ਰੱਖੇ, ਪਰ ਗੁਰੂ ਨਾਨਕ 'ਚ ਗੁਣ ਦਿਸਦਾ ਹੈ। ਮਰਦਾਨੇ ਨੂੰ ਸਾਰੀ ਜ਼ਿੰਦਗੀ ਸੱਜੇ ਪਾਸੇ ਬਹਾ ਕੇ ਰੱਖਦੇ ਸੀ ਤੇ ਕਹਿੰਦੇ ਸੀ ਮੇਰਾ ਵੱਡਾ ਭਾਈ ਹੈ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਸੀ ਮੇਰਾ ਵੱਡਾ ਭਾਈ ਹੈ, ਐ ਰੱਖਿਆ ਸੱਜੇ ਪਾਸੇ ਨਾਲ ਰੱਖਿਆ। ਪੰਜਾਹ ਸਾਲ ਲਾਤੇ ਬੰਦੇ ਨੇ ਸਾਰੀ ਜ਼ਿੰਦਗੀ, ਪੰਜਾਹ ਸਾਲ ਭਾਈ ਮਰਦਾਨੇ ਨੇ ਕੀਰਤਨ ਕੀਤਾ ਗੁਰੂ ਨਾਨਕ ਦੇ ਨਾਲ, ਪੰਜਾਹ ਸਾਲ ਥੋੜਾ ਹੁੰਦਾ ਟਾਈਮ ਕਿਤੇ।
ਤਾਨਸੈਨ ਦਾ ਦਾਦਾ ਗੁਰੂ ਸੀ। ਤਾਨਸੈਨ ਜਿਹੜਾ ਐਡਾ ਜਿਹਦਾ ਨਾਮ ਹੈ, ਉਹ ਭਾਈ ਮਰਦਾਨੇ ਦੇ ਚੇਲੇ ਦਾ ਗਾਂਹ ਚੇਲਾ ਸੀ। ਐਸਾ ਰਾਗ ਦਾ ਮਾਹਰ ਸੀ ਮਰਦਾਨਾ, ਮਿੱਠੀ ਆਵਾਜ਼ ਸੀ, ਬਹੁਤ ਗੁਣੀ ਸੀ। ਪਰ ਗੁਰੂ ਨਾਨਕ ਪਾਤਸ਼ਾਹ ਨੇ ਐ ਸੱਜੇ ਪਾਸੇ ਬਹਾ ਕੇ ਰੱਖਿਆ। ਲੋਕ ਕਹਿੰਦੇ ਮਰਾਸ਼ੀ ਛੋਟੀ ਜਾਤ ਹੈ, ਇਹ ਮਰਾਸ਼ੀਆਂ ਦੇ ਘਰ ਜੰਮਿਆ, ਇਹ ਤੇ ਮੰਗਣ ਵਾਲੇ ਹੁੰਦੇ ਐ, ਮੰਗ ਕੇ ਖਾਂਦੇ ਐ ਇਹ। ਗੁਰੂ ਨਾਨਕ ਕਹਿੰਦੇ ਪਰੇ ਹਟ ਜਾਓ। ਜਦੋਂ ਸਮਝ ਗਿਆ ਇਹ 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 ਛੱਡਤੀ ਇਹਨੇ ਜਾਤ ਪਾਤ, ਮੈਂ ਆਪਣਾ ਬੇਦੀ ਪੂਣਾ ਛੱਡਤਾ, ਇਹਨੇ ਆਪਣਾ ਮਰਾਸ਼ੀ ਪੂਣਾ ਛੱਡਤਾ ਸੀ, ਦੋਨੇ ਭਾਈ ਭਾਈ ਬਣ ਗਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਚੇਤਾ ਰੱਖਿਓ ਭਾਈ, ਜੇ ਛੋਟਿਆਂ ਨੂੰ ਛੋਟਾ ਛੱਡਣਾ ਪੈਣਾ, ਵੱਡਿਆਂ ਨੂੰ ਵੱਡਾ ਸਿਸਟਮ ਵੀ ਛੱਡਣਾ ਪੈਣਾ ਹੈ। ਬਰਾਬਰ ਤੇ ਤਾਂ ਹੀ ਹੋਵਾਂਗੇ ਜੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੂੰ ਮਰਾਸ਼ੀ ਪੂਣਾ ਛੱਡ ਦੇ, ਮੈਂ ਬੇਦੀ ਪੂਣਾ ਨਹੀਂ ਛੱਡਦਾ, ਐ ਕਿਵੇਂ ਗੱਲ ਬਣੂ? ਦੋਵਾਂ ਨੂੰ ਛੱਡਣਾ ਪੈਣਾ। ਮੈਂ ਤੇਰੇ ਬਰਾਬਰ ਆਉਣਾ, ਤੂੰ ਥੋੜਾ ਜਿਹਾ ਤਾਂ ਆ ਜਾ, ਇਕੱਠੇ ਹੋ ਜਾਈਏ। ਐ ਇੱਕ ਹੋਇਆ ਜਾਂਦਾ ਹੈ, ਇੱਕ ਐ ਹੋਇਆ ਜਾਂਦਾ ਹੈ। ਜੇ ਤੁਸੀਂ ਚਾਹੁੰਦੇ ਹੋ ਵੀ ਇੱਕ ਮਿੱਕ ਹੋਣਾ, ਖੇਡ ਪਈ ਹੈ ਸਾਡੇ ਤੇ ਦਿਮਾਗ ਦੇ ਵਿੱਚ ਵੜੀਆਂ ਪਈਆਂ ਨੇ ਇਹ ਗੱਲਾਂ। ਜਿਹੜਾ ਅਗਲਾ ਕਹਿੰਦਾ ਮਜਬੀ ਜੀ ਮੈਂ ਰਮਦਾਸੀਆ ਜੀ, ਤੂੰ ਮਜਬੀ ਪੁਣੇ ਤੋਂ ਤਾਂ ਨੂੰ ਆ ਜਾ, ਜੱਟਾ ਜੱਟ ਪੁਣੇ ਤੋਂ ਥੱਲੇ ਨੂੰ ਆ ਜਾ, ਵਿੱਚ ਵਿਚਾਲੇ ਆ ਜਾ, ਇੱਕ ਤਾਂ ਹੋਵਾਂਗੇ ਆਪਾਂ। ਪਰ ਸਾਡਾ ਤੇ ਕਾਨੂੰਨ ਹੀ ਇਦਾਂ ਦਾ ਹੈ, ਇਹਦੀ ਜੜ ਵਿੱਚ ਬੈਠਾ ਮੰਨੂ, ਇਹਨੇ ਕਦੇ ਇੱਕ ਹੋਣ ਦੇਣਾ ਹੀ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਜ ਮੇਰੀ ਗੱਲ ਮੰਨ ਲੈਣ, ਮੰਨ ਲਓ, ਚਲੋ ਵੇਖਿਓ ਸੁਣਿਓ, ਜੇ ਅੱਜ ਸਾਡੇ ਬੰਦੇ ਮੰਨ ਲੈਣ ਮੇਰੀ ਗੱਲ, ਕਹਿਣ ਵੀ ਅੱਜ ਸਿੰਘ ਬਣਦੇ ਆ ਜੀ, ਅੱਜ ਤੋਂ ਬਾਅਦ ਅੰਮ੍ਰਿਤ ਛਕ ਲਿਆ, ਸਿੰਘ ਬਣ ਗਏ, ਲਓ ਜੀ ਨਾਂ ਨਾਲ ਅੱਜ ਤੋਂ ਬਾਅਦ ਅਸੀਂ ਨਹੀਂ ਲਾਉਂਦੇ ਮਜਬੀ, ਅਸੀਂ ਨਹੀਂ ਲਾਉਂਦੇ ਜੱਟ, ਆਪਾਂ ਬਣ ਗਏ ਖਾਲਸੇ। ਤੇ ਨਿਆਣੇ ਪੜਨ ਜਾਣਗੇ, ਪੜ੍ਹ ਕੇ ਜੇ ਕਿਤੇ ਨੌਕਰੀ ਦਾ ਟਾਈਮ ਆਇਆ, ਉਦੋਂ ਫਿਰ ਸਿਸਟਮ ਇੱਥੇ ਮੰਨੂ ਜੜ ਵਿੱਚ ਬੈਠਾ ਹੈ। ਇਹ ਮੀਰੀ ਪੀਰੀ ਕਹੀ ਜਾਂਦੇ ਆ, ਪਰ ਗੁਰੂ ਨਾਨਕ ਵਾਲੀ ਪੀਰੀ ਤੇ ਮੀਰੀ ਤੇ ਅਜੇ ਸ਼ੁਰੂ ਵੀ ਨਹੀਂ ਹੋਈ। ਉਹਦੀ ਕਹਿਣਗੇ ਲਿਆ ਸਰਟੀਫਿਕੇਟ, ਤੁਹਾਡੇ ਵਾਸਤੇ ਜਿਹੜੇ ਰਿਜ਼ਰਵ ਕੋਟੇ ਰੱਖੇ ਆ ਉਹਦੇ ਵਿੱਚ ਨੌਕਰੀ ਤਾਂ ਮਿਲੂ, ਪਹਿਲਾਂ ਜਾਤ ਵਾਲੀ ਪੂਛ ਲਾ ਕੇ ਲਿਆ, ਓਨਾ ਚਿਰ ਨਹੀਂ ਮਿਲਣੀ। ਤੂੰ ਕਹਿ ਮੈਂ ਤੇ ਖਾਲਸਾ ਬਣ ਗਿਆ, ਕਹਿਣਗੇ ਖਾਲਸਾ ਤੇਰਾ ਇੱਥੇ ਨਹੀਂ ਚੱਲਦਾ, ਤੈਨੂੰ ਦੱਸ ਵੀ ਮੁੰਡਾ ਕਿੰਨਾ ਦਾ ਹੈ ਤਾਂ ਨੌਕਰੀ ਦਿਆਂਗੇ, ਤਾਂ ਤੈਨੂੰ ਵਜ਼ੀਫੇ ਮਿਲਣਗੇ, ਨਹੀਂ ਤੇ ਮਿਲਣੇ ਨਹੀਂ। ਇਹ ਤੇ ਮਾਫ ਕਰਨਾ ਨਹਿਰੂ ਗਾਂਧੀ ਹੋਣਾਂ ਨੇ ਅੱਜ ਜਿਹੜੀਆਂ ਗੱਲਾਂ ਅਸੀਂ ਕਰਦੇ ਆ, ਇਹਨਾਂ ਨੇ ਉਦਾਂ ਹੀ ਉਦਾਂ ਹੀ ਇਹਨਾਂ ਨੇ ਜੜ੍ਹਾਂ ਹੀ ਵੱਢਤੀਆਂ ਸੀ ਇਹਦੀਆਂ, ਵੀ ਜਿੰਨਾ ਮਰਜ਼ੀ ਜਾਤਾਂ ਲਵਾਈ ਜਾਇਓ, ਅਸੀਂ ਫੇਰ ਲਵਾ ਦਿਆਂਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤਾਂ ਕਰਕੇ ਵੱਧ ਫੁੱਲ ਕਿਵੇਂ ਸਕਦੀ ਹੈ ਵਿਚਾਰਧਾਰਾ? ਜਿਹਨੂੰ ਸਿੱਖੀ ਕਹਿੰਦੇ ਆ, ਸਿੱਖੀ ਵੱਧ ਫੁੱਲ ਕਿਵੇਂ ਸਕਦੀ ਹੈ ਜਦੋਂ ਉੱਤੇ ਤੇ ਅਗਲੇ ਅਗਲਿਆਂ ਨੇ ਜਿਨ੍ਹਾਂ ਦੀ ਤਾਕਤ ਹੈ, ਤੁਹਾਡੀ ਵਿਚਾਰਧਾਰਾ ਵਧੇ ਫੁੱਲੇਗੀ ਕਿਵੇਂ? ਇੱਥੇ ਤੁਸੀਂ ਸਟੇਜ ਤੇ ਲਵਾ ਦਿਓ ਜਾਤ ਪਾਤ, ਨੌਕਰੀ ਅਗਲੇ ਦੇਣਗੇ ਹੀ ਤਾਂ ਪਹਿਲਾਂ ਲਾ ਕੇ ਲਿਆ।
ਵਧਾਓਗੇ, ਵੱਧ ਫੁੱਲ ਹੀ ਨਹੀਂ ਸਕਦੀ ਇਹ ਸਾਡੀ ਵਿਚਾਰਧਾਰਾ, ਕਦੇ ਨਹੀਂ ਵੱਧ ਫੁੱਲ ਸਕਦੀ, ਸਿਸਟਮ ਦੇ ਵਿੱਚ ਹੈ। ਹੁਣ ਮੈਨੂੰ ਇਹ ਦੱਸੋ, ਮੰਨੂ ਵਾਲਾ ਜਿਹੜਾ ਧਰਮ ਹੈ, ਹਿੰਦੂ ਧਰਮ ਹੈ, ਮੰਨੂ ਜਿਹਨੂੰ ਜਿਹਦੀ ਜੜ੍ਹ 'ਚ ਹੈ, ਉਹ ਜਾਤ ਪਾਤ ਮੰਨਦੇ ਆ ਕਿ ਨਹੀਂ ਮੰਨਦੇ? ਬੋਲੋ, ਮੰਨਦੇ ਆ ਨਾ ਜਾਤ ਪਾਤ? ਖੱਤਰੀ, ਬ੍ਰਾਹਮਣ, ਸੂਦ, ਵੈਸ, ਇਹ ਕਹਿੰਦੇ ਆ ਨਾ ਉਹ ਸਾਰੇ। ਪਰ ਗੁਰੂ ਨਾਨਕ ਦਾ ਘਰ ਜਿਹੜਾ ਜਾਤ ਪਾਤ ਮੰਨਦਾ? ਨਹੀਂ ਮੰਨਦਾ। ਹੁਣ ਧਿਆਨ ਨਾਲ ਦੱਸਿਓ, ਫਿਰ ਜਿਹੜੀ ਅੱਜ ਵਾਲੀ ਰਾਜਨੀਤੀ ਹੈ ਉਹ ਜਾਤ ਪਾਤ ਮੰਨਦੀ ਹੈ ਕਿ ਨਹੀਂ ਮੰਨਦੀ? ਬੋਲੋ। ਹਾਂ, ਕਹਿੰਦੇ ਆ ਨਾ ਵੀ ਭਾਈ ਤੁਹਾਡੇ ਵਾਲੇ ਨੂੰ ਅਸੀਂ ਉਪ ਮੁੱਖ ਮੰਤਰੀ ਬਣਾਵਾਂਗੇ, ਐਤਕੀ ਸਾਡੀ ਪਾਰਟੀ ਨੂੰ ਲੈ ਕੇ ਆਓ। ਐਂ ਕਹਿੰਦੇ ਆ, ਤੁਹਾਡੇ ਵਾਲਾ ਤੁਹਾਡੇ ਵਾਲਾ ਅਸੀਂ ਖਜ਼ਾਨਾ ਮੰਤਰੀ ਲਾਵਾਂਗੇ, ਐਤਕੀ ਸਾਡੀ ਪਾਰਟੀ ਲੈ ਕੇ ਆਓ। ਦਿੰਦੇ ਆ ਨਾ ਲਾਲਚ। ਹੁਣ ਮੈਨੂੰ ਦੱਸੋ, ਆਪਾਂ ਕਈ ਵਾਰੀ ਕਹਿੰਦੇ ਆ ਵੀ ਮੀਰੀ ਪੀਰੀ ਇਕੱਠੀਆਂ, ਆਪਾਂ ਕਹਿੰਦੇ ਆ ਨਾ ਵੀ ਮੀਰੀ ਪੀਰੀ। ਸਾਨੂੰ ਵੀ ਕਈ ਵਾਰੀ ਕਹਿਣ ਵੀ ਰਾਜਨੀਤੀ ਵਾਲੇ ਪਾਸੇ ਤੁਹਾਡੇ ਵਰਗੇ ਬੰਦਿਆਂ ਨੂੰ ਆਉਣਾ ਚਾਹੀਦਾ। ਮੈਨੂੰ ਕੋਈ ਸਲਾਹ ਦੇਣਗੇ ਵੀ ਤੁਹਾਡੇ ਵਰਗੇ ਬੰਦਿਆਂ ਨੂੰ ਰਾਜਨੀਤੀ ਵਾਲੇ ਪਾਸੇ ਆਉਣਾ ਚਾਹੀਦਾ। ਮੈਂ ਕਹਿੰਦਾ ਕਿਉਂ? ਕਹਿੰਦੇ ਗੁਰੂ ਸਾਹਿਬ ਨੇ ਮੀਰੀ ਤੇ ਪੀਰੀ ਇਕੱਠੀਆਂ ਨਹੀਂ ਕੀਤੀਆਂ? ਪਰ ਜਿਹੜੀ ਅੱਜ ਅੱਜ ਵਾਲੀ ਅੱਜ ਵਾਲੀ ਮੀਰੀ ਹੈ, ਇਹ ਮੰਨੂ ਨਾਲ ਇਕੱਠੀ ਹੈ ਕਿ ਗੁਰੂ ਨਾਨਕ ਨਾਲ ਇਕੱਠੀ? ਜਿਵੇਂ ਮੀਰੀ ਮਤਲਬ ਰਾਜਨੀਤੀ, ਪੀਰੀ ਮਤਲਬ ਧਰਮ। ਅੱਜ ਵਾਲੀ ਰਾਜਨੀਤੀ ਮੰਨੂ ਨਾਲ ਜੁੜਦੀ ਹੈ ਕਿ ਬਾਬੇ ਨਾਨਕ ਨਾਲ? ਐਂ ਦੱਸੋ। ਮੰਨੂ ਨਾਲ ਜੁੜਦੀ ਹੈ ਨਾ, ਬਾਬੇ ਨਾਨਕ ਨਾਲ ਤੇ ਜੁੜਦੀ ਨਹੀਂ। ਤਾਂ ਕਰਕੇ ਇਹ ਮੀਰੀ ਪੀਰੀ ਕੋਈ ਹੋਰ ਹੈ, ਇਹਦੇ ਚ ਸਿੱਖ ਜਾਏਗਾ ਕਿੱਦਾਂ? ਉਹ ਕਹਿਣਗੇ ਜਾਤ ਲਾ ਕੇ ਲਿਆਓ। ਮੇਰੇ ਵਰਗਾ ਕਹਿੰਦਾ ਜਾਤ ਲਾਓ, ਅਸੀਂ ਗੁਰੂ ਨਾਨਕ ਨੂੰ ਮੰਨਦੇ ਹਾਂ। ਉਹ ਤੇ ਅਜੇ ਰਾਜਨੀਤੀ ਸ਼ੁਰੂ ਹੀ ਨਹੀਂ ਹੋਈ, ਉਹ ਤੇ ਗੱਲ ਹੀ ਨਹੀਂ ਚੱਲੀ ਅਜੇ। ਪਰ ਵਿਦੇਸ਼ਾਂ 'ਚ ਜਾਤ ਪਾਤ ਪੁੱਛਦਾ ਕੋਈ? ਨਹੀਂ ਪੁੱਛਦਾ। ਉਹ ਤੇ ਮੰਨੀ ਬੈਠੇ ਐ ਜੀ। ਸਾਡੇ ਇੱਕ ਜਗ੍ਹਾ ਲਾਗੂ ਵਿਖਾਓ ਤੁਸੀਂ, ਇੱਕ ਪਿੰਡ ਵਿਖਾਓ ਇਹੋ ਜਿਹਾ ਜਿੱਥੇ ਜਾਤ ਪਾਤ ਨਾ ਹੋਵੇ, ਸਾਰੇ ਪਾਸੇ ਹੈ। ਇਹ ਸਭ ਕੁਝ ਸਾਡੇ 'ਚ ਚੱਲਦਾ ਹੈ। ਨਿਕਲਿਆ ਕਿੱਥੇ ਹੈ ਭਾਈ, ਨਿਕਲਿਆ ਕਿੱਥੇ ਹੈ? ਤਾਂ ਕਰਕੇ ਜਿਹਦੇ 'ਚ ਇੱਕ ਓੰਕਾਰ ਦਾ ਗੁਣ ਆ ਗਿਆ, ਉਹਦੇ 'ਚ ਕੀ ਦਿਸਦਾ ਹੈ ਜੀ? ਸਾਨੂੰ ਰੱਬ ਦਾ ਗੁਣ ਹੈ, ਸਾਨੂੰ ਇਹਦੇ ਵਿੱਚੋਂ ਰੱਬ ਦਿਸਦਾ ਹੈ। ਆਪ ਨਰਾਇਣ ਕਲਾ ਧਾਰ ਦਾ ਮਤਲਬ ਇਹ ਹੈ ਵੀ ਰੱਬ ਦੇ ਗੁਣ ਜਿਹੜੇ ਦੇਹ ਚੋਂ ਦਿਸ।